ਬੋਲੇ ਗਿਆਰਾਂ ਵੱਜ ਕੇ ਗਿਆਰਾਂ ਮਿੰਟ ਤੇ ਭਾਈ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ ਆਇਆਂ ਆਖਦੇ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਕਾਲਿਆ ਕਹਿੰਦੇ ਆ ਹਾਂ, ਛੇ ਮੱਘਰ ਇੱਕੀ ਨਵੰਬਰ ਬਾਰਾਂ ਵੀਹ ਸੌ ਪੱਚੀ ਦਿਨ ਕੀ ਹੋ ਗਿਆ ਕਾਲਿਆ, ਸ਼ੁੱਕਰਵਾਰ ਕਿ ਵੱਧ ਹੋ ਗਿਆ ਦਿਨ? ਨਾ ਪੁੱਛਿਆ ਕਰਾਂ ਮੈਂ ਗੋਪੀ ਗਮਸ਼ਾ। ਠੀਕ ਹੈ, ਕਿੱਥੇ ਆਇਆ ਡਾਕਟਰ? ਇਹਨਾਂ ਨੇ ਪਹਿਲੀ ਫੋਨ ਕਰਤਾ। ਕੱਲੂ ਨੇ ਫੋਨ ਲਾਇਆ ਸੀ, ਆਉਂਦਾ ਉਹਦਾ ਹੀ ਦਸ ਮਿੰਟ ਲੱਗਣਗੇ। ਡਾਕਟਰ ਕਹਿੰਦਾ ਖੜ ਜਾ ਕਾਲਿਆ ਇੱਥੇ ਯਾਰ। ਉਹਨੇ ਉਹ ਬਈ ਆਪਣੀ ਬੱਚੀ ਜਿਹੜੀ ਧਾਂਸਦੀ ਸੀ ਉਹ ਮਤਲਬ ਥੋੜ੍ਹਾ ਜਿਹਾ ਅੱਜ ਨਾ ਔਖਾ ਜਿਹਾ ਸਾਹ ਵਾਲੀ ਗੱਲ ਜ਼ਰੂਰੀ। ਡਾਕਟਰ ਨੂੰ ਫੋਨ ਲਾਇਆ ਸੀਗਾ, ਉਹ ਕਹਿੰਦਾ ਬਾਈ ਬਲਗਮ ਜੰਮ ਰਹੀ ਆ ਤੇ ਉਹ ਨੱਕ ਜਿਹਾ ਵੀ ਵਗਦਾ ਰਹਿੰਦਾ ਤੇ ਉਹ ਠੰਡ ਨਮੂਨੀਆ ਕੋਈ ਉਹੋ ਜਿਹਾ ਚੱਕਰ ਹੋ ਸਕਦਾ, ਤਾਂ ਡਾਕਟਰ ਨੂੰ ਸੱਦ ਲਿਆ ਵੀ ਕਈ ਵਾਰੀ ਪ੍ਰੋਬਲਮ ਵੱਧ ਜਾਂਦੀ ਆ ਤੇ ਤਾਂ ਕਰਕੇ। ਤੇ ਕੰਮ ਕਾਰਾਂ ਦੀਆਂ ਰਾਇਆਂ ਕਰਦੇ ਫਿਰਦੇ ਸੀ ਕੀ ਕਰਨਾ। ਦੋ ਤਿੰਨ ਸਲਾਹਾਂ ਆਈਆਂ ਸੀ, ਇੱਕ ਮੰਡੀ ਕਾਲਿਆਂ ਵਾਲੀ ਜਾਣਾ ਸੀ, ਉਹ ਹਜੇ ਕੱਚਾ ਪੱਕਾ ਤੇ ਜਾਂ ਫਿਰ ਸੰਦ ਸੰਦੇੜੇ ਧੋਵਾਂਗੇ ਤੇ ਲੇਟ ਹੋ ਗਏ। ਬਸ ਐਂ ਬੰਦਾ ਮਾੜਾ ਮਾੜਾ ਕੰਮ ਜਿਹਾ ਕਰਦਾ ਕਰਦਾ ਅੱਜ ਕੱਲ੍ਹ ਦੇ ਦਿਨਾਂ 'ਚ ਘੇਸਲ ਜਿਹਾ ਵੱਟ ਹੀ ਲੈਂਦਾ। ਤੇ ਇੱਧਰ ਨੌਜਵਾਨ ਨੇ ਆਉਣ ਸਾਰ ਅਮਰੂਦਾਂ ਨੂੰ ਧੂਫ ਦੇਣੀ ਹੁੰਦੀ ਆ ਸਾਰਿਆਂ ਤੋਂ ਪਹਿਲਾਂ, ਤੇ ਸਾਡੇ ਸਾਰਿਆਂ ਤੋਂ ਜ਼ਿਆਦਾ ਅਮਰੂਦ ਭਾਈ ਇਹ ਕਾਲਾ ਹੀ ਖਾਂਦਾ ਗਾ। ਤੇ ਖੈਰ ਭਾਈ ਸਵਾਗਤ ਆ ਸਾਰਿਆਂ ਦਾ ਤੇ ਜੀ ਆਇਆਂ ਨੂੰ ਆਖਦੇ ਆ ਦੁਬਾਰੇ ਫੇਰ, ਤੇ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾ ਜ਼ਰੂਰ ਦੇਖਿਓ ਕਾਲੇ ਦੇ ਅਮਰੂਦਾਂ ਵਾਲਾ ਵਲੌਗ। ਆ ਗਿਆ ਮਨਪ੍ਰੀਤ ਅੰਮੀ? ਉਹ ਤਾਂ ਕਹਿੰਦਾ ਸੀ ਆ ਗਿਆ ਮੈਂ ਦਸ ਮਿੰਟਾਂ 'ਚ ਹੀ। ਕਿੱਥੇ? ਅੱਛਾ ਗੇਟ ਕਿਹੜੇ ਉਹ ਆਇਆ ਲਾਉਣ ਵਾਲੇ ਗੇਟ? ਅੱਛਾ ਆ ਜਾ ਕਾਲਾ ਦੇਖ ਕੇ ਆਈਏ। ਡਿਸ਼ਕਿਊ ਹੈਂ। ਸਤਿ ਸ੍ਰੀ ਅਕਾਲ ਮਾਈ। ਤੇ ਆ ਆਪਣੀ ਹੀ ਬੱਚੀ ਭਾਈ ਇਹ ਵੱਡੀ ਗਾਂ ਸਾਡੇ ਸਾਡੇ ਵਾਸਤੇ ਇਹ ਬੱਚੀ ਰਹਿੰਦੀ ਹੁੰਦੀ ਆ ਕਈ ਵਾਰ ਆਪਾਂ ਨੇ ਇਹਨੂੰ ਬੱਚੀ ਕਹਿੰਦੇ ਅਸੀਂ ਹਾਲੇ ਤੱਕ ਵੀ। ਹਾਂ ਤਾਂ ਵੱਡੀ ਤੋਂ ਛੋਟੀ ਗਾਂ ਉਹਦੀ ਇਹ ਲਟਕੀ ਆ ਇਹ, ਤੇ ਇਹਦੀ ਗੱਲ ਕਰਦੇ ਐਂ ਥੋੜ੍ਹਾ ਜਿਹਾ ਔਖਾ ਜਿਹਾ ਸਾਹ ਜਿਹਾ ਲਈ ਜਾਂਦੀ ਆ, ਤੇ ਤਾਂ ਕਰਕੇ ਡਾਕਟਰ ਨੂੰ ਬੁਲਾ ਲਿਆ ਭਾਈ। ਮੈਂ ਕਿਹਾ ਚੱਲ ਟੀਕਾ ਟੱਲਾ ਲੱਗ ਜੂਗਾ ਕੋਈ। ਸਤਿ ਸ੍ਰੀ ਅਕਾਲ ਬਾਪੇ। ਸਤਿ ਸ੍ਰੀ ਅਕਾਲ ਭੋਲੀ ਜੀ। ਸਤਿ ਸ੍ਰੀ ਅਕਾਲ। ਕੱਲੂ ਪ੍ਰੀਤ ਫੋਨ ਕਰਕੇ ਤੂੰ ਇੱਧਰ ਆਪ ਆ ਕੇ ਖੜ ਗਿਆ ਓਏ।
ਮੈਂ ਤਾਂ ਤਾਈ ਨੇ ਕਹਿੰਦਾ ਕਹਿੰਦਾ ਫੋਨ ਕਰ ਦਿੱਤਾ।
ਹੈਂ ਹੈਂ ਉਹ ਕਿਵੇਂ ਆ?
ਠੀਕ ਹੈ ਜੀ।
ਤੇਰੀ ਮੂਵੀ ਬਣਾ ਲਾਂ?
ਵਧੀਆ ਜੀ।
ਮੂਵੀ ਬਣਾ ਲਾਂ?
ਮੈਨੂੰ ਸੁਣ ਨਹੀਂ ਸੁਣਦਾ।
ਹਾਂ,
ਵੀਡੀਓ ਵੀਡੀਓ।
ਤੂੰ ਘਰੇ ਤਿਆਰ ਕਰਕੇ ਲਿਆਇਆ ਓਏ? ਘਰੇ ਤਿਆਰ ਕਰੇ ਆ?
ਹਾਂਜੀ।
ਇੱਥੇ ਹੀ ਤਿਆਰ ਕਰ ਦਿੰਦਾ।
ਉਹ ਥੱਲੇ ਆ ਗਿਆ ਸੀ ਤਾਰ ਦੇ।
ਮੂੰਹ 'ਚ ਵੜ ਗਈ।
ਇਹਦਾ
ਮੂੰਹ ਦਾ।
ਇਹਦਾ ਕੈਮਰਾ ਨਹੀਂ ਇੱਧਰ ਸੀਗਾ, ਨਹੀਂ ਤਾਂ ਵਧੀਆ ਆ ਜਾਂਦਾ ਸੀ। ਮੂੰਹ ਡੱਡ ਰੱਖਿਆ ਸੀ। ਲੈ ਕਾਲਾ ਤੇਰੇ ਆਊਗੀ ਮਗਰ, ਖੋਲ ਦੇ ਉਹੀ ਇਹ। ਕਾਲਾ ਤੇਰਾ ਕੀ ਸਹਾਰਾ, ਤੂੰ ਥੱਲੇ ਨੂੰ ਖਿੱਚੀ ਜਾਂਦਾ ਇਹਨੂੰ।
ਹੂੰ।
ਕਸੀ ਜਾਊਗੀ ਇੱਧਰ।
ਦੇਖੀ ਚਲਾ ਕੇ। ਤੇਰਾ ਬੋਰਡ ਹਲਦਾ, ਪਲੱਗ ਹਲਦਾ ਤੇਰਾ।
ਹਾਂ,
ਤੂੰ ਹਿਲਿਆ ਤਾਂ ਫਿਰ।
ਮੈਂ ਨਹੀਂ ਹਿਲਾਇਆ ਹੈਗਾ, ਮੈਂ ਤਾਂ ਉੱਥੇ ਲਿਖਦਾ ਸੀ।
ਦੋ ਮਿੰਟਾਂ ਚ ਲਾ ਦੇਗਾ?
ਹਾਂਜੀ।
ਲਾ ਦੇ ਫਿਰ, ਦੇਖਣਾ ਮੈਂ ਲੱਗਦੇ ਨੂੰ ਹੈ।
ਮੈਂ ਦੋ ਮਿੰਟ ਵੀਡੀਓ ਬਣਾਈ, ਤੂੰ ਦੋ ਮਿੰਟਾਂ 'ਚ ਹੀ ਲੱਗ ਜੂ।
ਠੀਕ ਹੈ, ਤਕੜਾ ਰਹਿਣਾ। ਚੈੱਕ ਲੱਗ ਗਿਆ ਬਾਈ, ਇੱਥੇ ਹੀ ਲਾਉਣਾ ਸੀਗਾ।
ਸੱਟਣਾ ਨਹੀਂ, ਟੁੱਟ ਜੂ ਇਹ।
ਆ ਕਹਿੰਦੇ ਮਹਿੰਗੀਆਂ ਨੇ। ਇਹ ਕਹਿੰਦਾ ਉਹ ਕਿੱਧਰੋਂ ਆ ਗਏ ਇਹ?
ਤੂੰ ਬਾਲ ਕਰਾਉਣਾ ਹੈ ਨਹੀਂ ਤਾਂ।
ਅਸੀਂ ਕੰਮ ਸਿੱਖਾਂਗੇ ਅੱਜ ਖੜ ਕੇ।
ਬਸ ਇੱਕ ਵਾਰ ਦੇਖ ਲਿਆ, ਮੈਂ ਸਿੱਖ ਜਾਂਦਾ ਇੱਕ ਵਾਰੀ ਚ ਹੀ। ਪੰਜਾਹ ਪਰਸੈਂਟ ਕੰਮ ਸਿੱਖ ਜਾਂਦਾ ਮੈਂ ਇੱਕ ਵਾਰੀ ਚ।
ਲਾ ਦੇ ਕੁੰਡਾ ਕਾਲੇ ਬਾਹਰੋਂ ਹੋਏ, ਸਕਰੂ ਲਾ ਦੇ ਫਿਕਸ ਕਰਕੇ।
ਉਹ ਕਿੱਥੇ ਇਹਦੇ ਕੋਲ ਉਹ ਅੰਦਰ ਸਾਲਣਾ ਮਾਰਨੀ ਚਾਹੇ ਹੋਏ ਕਿੱਲ ਪਾ ਦਾਂਗੇ। ਹਾਂ ਭਈਆ।
ਚੱਲ ਕੋਈ ਨਾ।
ਉਹ ਦੂਜਾ ਗੇਟ ਫੜਾ ਚੱਕ ਕੇ।
ਹੈ।
ਦੂਜਾ ਗੇਟ ਲਿਆ, ਹੋ ਪਿਆਗਾ
ਦੋ ਗੇਟ ਲਾਏਗਾ ਇੱਥੇ?
ਇਹ ਦੂਜੇ ਦਾ।
ਇਹ। ਇਹ ਉਧਰ ਲਗਾ ਇਹ। ਉਹ ਬੱਲੇ,
ਜੇ ਇਹ ਵੀ ਛੋਟਾ ਹੋਇਆ ਫੇਰ ਓਏ?
ਮੇਰਾ ਭਾਈ।
ਹੈ ਨਹੀਂ ਤੋੜਦਾ।
ਹੋਰ ਨਾ ਕਿਸੇ ਦੇ ਚੱਕ ਲਿਆ ਹੋਵੇ। ਇਹੀ ਹੈ ਗਲਿਆ,
ਇਹਦਾ ਵੱਡਾ ਬਣਾਤਾ ਓਏ। ਹੈ ਓਏ, ਫੜੀ ਨਹੀਂ ਮੈਂ ਤਾਂ।
ਇਹ ਵਾਲਾ ਛੱਡ ਦੇ।
ਸਹੀ ਆ।
ਉਹ ਇੱਧਰ ਲੱਗੀ ਜਾਂਦਾ ਹੈਗਾ, ਆ ਦੇਖ।
ਅੱਛਾ ਕਿ
ਮੈਨੂੰ ਇੱਧਰ ਛੱਡ ਦੇ।
ਉਹ ਤਾਂ ਕਰ ਦੂਗਾ ਸਹੀ।
ਆਹ ਤਾਂ ਪਿਆ।
ਇਹਦੇ ਨਾਲ ਬੰਨ ਦਿੰਦੇ ਆ।
ਬੈਗ ਦੀ ਥੋੜੀ ਜਿਹੀ ਆਪਣੇ ਟੈਂਕੀ ਦੇ ਟੈਂਕੀ ਦੇ ਚੱਕੀ।
ਕਿਤੇ ਫੜਾ।
ਇੰਚੀ ਟੇਪ ਆ।
ਡਾਕਟਰ ਤਾਂ ਹਲੇ ਆਇਆ ਨਹੀਂ, ਖਾਸਾ ਟਾਈਮ ਡੀਕ ਕੇ ਤੇ ਇੱਧਰ ਕੰਮਾਂ ਤੇ ਲੱਗ ਗਏ। ਉਹ ਇੱਧਰ ਕਰਦੇ ਪੈਪ ਮਾੜੀ ਜੀ ਤੇ ਆਹ ਚਲਾ ਲਿਆ ਆਸ਼ਾ, ਢੋਲ ਮਗਰ ਪਾਤਾ ਕ੍ਰਾਸ।
ਲੈ ਗੱਗੂ ਓਏ ਆ ਗਿਆ। ਤੂੰ ਮੰਗੇ ਸੀ ਪਾਨੇ, ਤੂੰ ਕਿਹਾ ਸੀ ਪਾਨਾ ਲਿਆ, ਕਹਿੰਦਾ ਆ ਗਿਆ ਇੱਥੇ ਹੀ। ਗੱਗੂ ਓਏ
ਹਾਂ, ਉੱਥੋਂ ਲਿਆਉਂ ਕੋਈ ਉੱਥੋਂ ਲਿਆਉਂਗਾ
ਏ ਏ ਏ ਏ ਟਕਾ ਦੇ ਨਾ ਦੋਨੇ ਚੀਜ਼ਾਂ।
ਕੰਮ ਦੋਨੇ ਚੀਜ਼
ਆ ਲੈ ਬਸ ਕੱਚਾ ਖਿਲਾੜੀ ਬਣ ਗਿਆ। ਲੈ ਗੱਗੂ ਓਏ, ਓ ਗੱਗੂ ਆ ਪਿਆ।
ਆ ਪੇ ਲੈ
ਆਇਆ
ਲੈ ਆ। ਕੰਮ ਚਾਹੋ ਚਾਹੀ ਹੋ ਰਿਹਾ ਬਸ ਪਾਸੇ ਹੋ ਜਾਣ ਤਾਂ
ਚਾਹ ਬਣਾਈ ਜਾਂਦਾ ਜੀ, ਫੇਰ ਕਿਹੜੇ ਅਮਰੂਦ ਖਾਊਗਾ ਇਹ।
ਐ ਬਸ ਥੋੜੇ ਲੜਕੂਗਾ ਮੈਂ ਤਾਂ ਅਮਰੂਦ ਚ ਵੱਜ ਗਏ।
ਆਇਆ ਤਾਂ ਵੀ ਕਰਤੀ ਬੋਣੀ ਨੌਜਵਾਨਾਂ ਨੇ, ਬਰਮਾ ਕਰਾਹਾ ਧੋ ਕੇ ਲਾਉਣੇ ਲਾਤੇ ਤੇ ਰੋਟਾਵੇਟਰ ਭਾਈ ਸਾਹਿਬ ਦੀ ਵਾਰੀ ਆਈ ਹੋਈ ਆ। ਆਉ ਟਉ ਟਉ ਟਉ
ਡਰਾਣਾ ਨਹੀਂ ਨਾ ਲੜਦੀ ਪਊ ਆਪਣੀ।
ਟਉ। ਕੁਛ ਨਹੀਂ ਕਹਿੰਦੇ ਅਸੀਂ ਤੈਨੂੰ। ਚਾ ਪਾਣੀ ਨਾ ਪਾ। ਤੂੰ ਜਮਾਂ ਹੀ ਨੀ ਲਿਬੜਿਆ, ਤੂੰ ਕੀ ਕਰਿਆ?
ਮੈਂ ਤਾਂ ਬਈ ਖੋਲ ਤੇ ਬਸ ਇਹਦੇ
ਉਂਗਲ ਦੇ ਕੀ ਕਰ ਰੱਖਿਆ ਕਿ ਉਹ ਪਾਈਪ ਚੜਾਈ ਆ।
ਉਹ ਦੂਜਾ ਬਣਦਾ ਸਰਵਿਸ ਸਟੇਸ਼ਨ ਵਾਲਿਆਂ ਦਾ
ਅੱਛਾ ਐ ਉਹ ਪ੍ਰੈਸ਼ਰ ਮੋੜਨ ਵਾਸਤੇ।
ਪ੍ਰੈਸ਼ਰ। ਹਾਂ,
ਹਾਂ ਓਏ ਹਾਂ ਹਾਂ
ਘਣੀ ਫੀਲਿੰਗ ਲਵੇ ਤੇ
ਹੂੰ ਟਰਾਲੀ ਤੋਂ ਮੈਂ ਕਿ ਸਾਫ ਹੀ ਆ, ਥੱਲੋਂ ਤੋਂ ਨਾਲ ਹੀ ਹੋਊਗੀ ਯਾਰ।
ਠੀਕ ਹੈ।
ਆ ਥੱਲੋਂ ਰੱਸਿਆਂ ਕੱਢ ਦੋ ਮਗਰ ਦੀ। ਆਏ ਤਾਂ ਤੂੰ ਭਿਉਂ ਦੇਂਗਾ ਯਾਰ, ਤਾਂ ਹੀ ਤਾਂ ਕੱਢਦੇ ਨਹੀਂ ਹੈਗੇ। ਹਾਂ, ਟਾਇਰ ਤੇ ਮਾਰ ਲਾ।
ਗੱਗੂ ਨਹੀਂ ਲਾਇਆ ਓਏ?
ਗੱਗੂ ਚਾਹ ਬਣਾਉਣਾ ਕਹਿੰਦਾ।
ਚਾਹ ਬਣਾਉਂਦਾ, ਚਾਹ ਪੀ ਕੇ ਜਾਊਂ ਫਿਰ ਤਾਂ ਗੱਗੂ ਦੇ ਹੱਥ ਦੀ।
ਚਾਹ ਅਰੇ ਬੰਦ ਚੱਲਣ ਲੱਗ ਜੂਗੀ।
ਗੱਗੂ ਗੱਗੂ ਹੋਊ ਕੱਲਾ ਪੀਣ ਵਾਲਾ, ਚਾਸ਼ ਨਹੀਂ ਬਣਾਊਗਾ, ਚਾਹ ਨਹੀਂ ਬਣਾਉਂਦਾ ਉਹ।
ਚਾਹ ਬੰਦ ਚੱਲਣ ਲੱਗ।
ਆ ਮਿੱਠਾ ਭਾਈ ਨੌਜਵਾਨ ਸਾਡਾ ਜ਼ਿਆਦਾ ਪਸੰਦ ਕਰਦਾ, ਉਹ ਮਿੱਠਾ ਵਾਲਾ ਪਾ ਆਂਦਾ, ਜੋ ਚਾਹ ਬਣਾਵੇ ਤੇ ਫਿਰ ਉਹਦੀ ਚਾਹ ਲਵੇ ਕੋਈ ਨਹੀਂ ਆਉਂਦਾ। ਅੱਜ ਦੇਖ ਲਾਂਗੇ।
ਮਿੱਠੇ ਦਾ ਸ਼ੌਕੀਨ ਬੰਦਾ ਚਾਹ ਪੀ ਸਕਦਾ ਤੂੰ।
ਹਾਂ,
ਤੂੰ ਰੱਸਗਾ ਰੱਸਗਾ ਕਦੋਂ ਦਾ ਲੱਗਿਆ ਪਿਆ ਸੀ, ਰੱਸਗਾ ਤਾਂ ਦੋ ਸੀਗੀਆਂ ਹੀ ਨਿਕਲ ਗਈਆਂ।
ਫੈਕਟਰੀ ਲੱਗ ਜੂ ਇਹਨੇ ਨਾਲ ਦਾ। ਆ ਜਾ ਗੱਗੂ ਓਏ, ਚਾਹ ਪਾ ਦੀ ਮੇਰੀ ਗਲਾਸ 'ਚ, ਆਉਣਾ। ਚਾਹ ਪੀ ਕੇ ਆਉਣਾ ਮੈਂ ਗੱਗੂ ਕੋਲੇ ਯਾਰ।
ਬਣੀ ਗਈ।
ਡਾਕਟਰ ਆਇਆ ਨਹੀਂ ਹਲੇ, ਉਹ ਭੁੱਲ ਗਿਆ, ਹੋਰ ਵਗ ਗਿਆ ਕਿਸੇ ਪਾਸੇ। ਹੁਣ ਦੁਬਾਰੇ ਫੋਨ ਲਾਇਆ, ਕਹਿੰਦਾ ਮੈਂ ਤਾਂ ਯਾਦ ਹੀ ਨਹੀਂ ਰਿਹਾ। ਹੁਣ ਆਉਂਦਾਗਾ। ਗੱਗੂ ਨੇ ਬਣਾਈ ਚਾਹ, ਮੈਨੂੰ ਗੋਡੇ ਗੋਡੇ ਚਾਹ, ਗੋਡੇ ਗੋਡੇ ਚਾਹ। ਉਹ ਚਾਹ ਉੱਬਲ ਕੇ ਨਿਕਲੂਗੀ। ਆ ਗੱਗੂ, ਚਾਹ ਨਿਕਲੂਗੀ।
ਨਹੀਂ ਨਿਕਲਦੀ। ਪਰੇ ਹੋਣਾ ਯਾਰ।
ਉਹ ਯਾਰ ਨਿਕਲੂਗੀ ਚਾਹ ਯਾਰ, ਐ ਕਹਿਣਾ ਮੈਂ।
ਉਹ ਪਰੇ ਪਰੇ ਹੋ, ਮਿੱਠਾ ਵੇਖ
ਮਿੱਠਾ ਮਿੱਠਾ ਚੈੱਕ ਕਰਨੀ ਲੋੜ ਨਹੀਂ, ਮਿੱਠਾ ਦਿਸੀ ਜਾਂਦਾ ਵਿੱਚ। ਕਿਵੇਂ ਹੋਵੇ?
ਓਕੇ ਰਿਪੋਰਟ ਹੈ ਬਾਈ ਘੰਟ।
ਪੱਤੀ ਦਾ ਪਾ ਲੈਂਦਾ ਤੇ ਜੇ
ਚਾਹ ਪਤਾ ਕਿੰਨੀ ਘੈਂਟ ਬਣਾਉਣਾ ਮੈਂ।
ਹੈ ਉਸ ਦੀ ਤੇਰੀ ਤਾਰੀਫ ਕਰਕੇ ਆਇਆ ਮੈਂ ਤੇ ਕਾਲਾ ਉੱਥੇ ਕਿ ਚਾਹ ਬਣਾਉਂਦਾ ਇੱਕ ਨੰਬਰ ਮੁੰਡਾ।
ਇੱਕ ਨੰਬਰ ਚਾਹ ਦੱਸ ਦੇ ਕਹਿੰਦੇ।
ਚਾਹ ਪਤਾ ਕਿੱਡੀ ਘੈਂਟ ਬਣਾਉਣਾ, ਕਹਿੰਦਾ। ਮੈਂ ਕਿਹਾ ਅਸੀਂ ਤਾਰੀਫ ਕਰਕੇ ਆਏ ਆਂਗੇ। ਪੱਤੀ ਦਾ ਪਾ ਲਾ ਵਿੱਚ, ਦੇਖਾਂ ਰੰਗ ਦਿਖਾਈ।
ਮਿਸਤਰੀ ਮੰਨਦਾ ਨਾ ਮੈਨੂੰ, ਮਿਸਤਰੀ ਮੰਨਦਾ ਨਾ ਮੈਨੂੰ।
ਮਿੱਟੂ ਕਹਿੰਦਾ,
ਉਹ ਤਾਂ ਪੀ ਵੀ ਜਾ ਓਏ। ਪੱਤੀ ਦਾ ਪਾ ਲਾ ਇਹਦੇ ਚ।
ਮੰਮੀ ਦੱਸ ਲੈ ਇਹਨਾਂ ਨੂੰ।
ਮਿੱਟੂ ਆਇਆ ਕਹਿੰਦਾ ਇਹਨੂੰ, ਕਹਿੰਦਾ ਗੱਗੂ ਚਾਹ ਤੂੰ ਬਣਾ ਕੇ ਲਿਆ।
ਹੈਂ
ਮਿੱਟੂ ਆਇਆ ਕਹਿੰਦਾ ਚਾਹ ਬਣਾ ਕੇ ਲਿਆ।
ਹੈਂ ਉਹਦਾ ਕੋਈ ਆਲਸੀ ਬੰਦਾ ਕਹਿ ਦਿੰਦਾ ਉਹ।
ਓਏ ਚਾਹ ਨਾ ਨਿਕਲ ਦੇ, ਚਾਹ ਨਾ ਨਿਕਲ ਦੇ। ਫੋਨ ਨਹੀਂ ਮੈਂ ਦਿੰਦਾ ਹੁੰਦਾ, ਫੋਨ ਨਹੀਂ ਮਿਲਦਾ ਨਾ, ਭੱਜੂਆ ਫੋਨ ਲੈ ਕੇ।
ਕੱਲਾ ਪੀਏਗਾ ਓਏ? ਇਹ ਨੌਜਵਾਨ ਭਾਈ ਮੇਰਾ ਫੋਨ ਖੋ ਕੇ ਉੱਡ ਗਿਆ ਤੇ ਚਾਹ ਇਹਦੀ ਚੁੱਲ੍ਹੇ 'ਚ ਪੈ ਗਈ ਨਿਕਲ ਕੇ। ਬਾਹਲੀ ਬਣਾ ਰੱਖੀ, ਇੰਨੀ ਕੌਣ ਪੀਊਗਾ?
ਤੁਹਾਡੇ ਵਾਲਾ, ਸਾਡੇ ਵਾਲਾ।
ਐਡੇ ਐਡੇ ਕੌਲੇ ਕੋ ਭਰੀ ਨਾ, ਇੰਨੀ ਨਹੀਂ ਪੀਂਦੇ ਉਹ। ਉਹ ਚਾਹ ਪੀ ਲੋ ਚਾਹ।
ਚਾਹ ਤਾਂ
ਤੁਸੀਂ ਯਾਰ ਚਾਹ ਪੀ ਕੇ ਦੇਖੋ, ਜੇ ਨਾ ਤਾਰੀਫਾਂ ਕਰੀਆਂ ਤਾਂ। ਕੌਣ ਕਹਿੰਦਾ ਸੀ ਚਾਹ ਬਣਵਾਉਂਦਾ ਗੱਗੂ ਤੋਂ?
ਉਹ ਜਿਹੜੇ ਕੌਲੇ ਜਿਹੇ ਭਰ ਰੱਖੇ ਹੋਏ ਆ।
ਗਲਾਸਾਂ 'ਚ ਪਾ ਲਓ।
ਹੈ ਗੱਗੂ?
ਕਾਹਨੂੰ ਹੁਣ ਡਬਲ ਡਬਲ ਭਾਂਡੇ ਕਰਨੇ ਆ ਵੀ ਇਹਨਾਂ ਨੇ ਕਿਹੜਾ ਮਾਰ ਕੇ ਜਾਣੇ ਆ। ਨਾ ਇਹ ਮਾਂਜਣ ਵਾਲੀ ਲਿਆਉਂਦਾ ਹੈਗਾ।
ਚਾਹ ਤਾਂ ਹੈ ਮਾਂ, ਚਾਹ ਨੂੰ ਕੌਣ ਕਹਿੰਦਾ ਸੀ?
ਹੂੰ। ਕੌਣ ਕਹਿੰਦਾ ਸੀ? ਪੁੱਛ ਲੈ।
ਕੋਈ
ਦੱਸਿਆ ਕਰ।
ਪਰ ਇਹ ਕਹਿੰਦਾ ਪਤਾ ਨਹੀਂ ਕੌਣ ਆ, ਕਹਿੰਦਾ ਦੁਬਾਰੇ ਦੁਬਾਰੇ ਮੈਥੋਂ ਚਾਹ ਬਣਵਾਉਂਦਾ ਉਹ।
ਨਹੀਂ ਕਹਿੰਦਾ ਯਾਰ, ਉਹ ਮਰੀ ਜਾਂਦਾ।
ਮੈਂ ਕਿਹਾ ਕੋਈ ਆਲਸੀ ਬੰਦਾ ਹੋਊਗਾ, ਕਹਿੰਦਾ ਉਹ ਜਿਹੀ ਜਿਹੀ ਬਣਾਤੀ, ਚੱਲ ਠੀਕ ਹੈ।
ਨਾ, ਵਧੀਆ ਬਣਾ ਚਾਹ।
ਤੇ ਚੈੱਕ ਕਰ ਕਾਲਾ ਚਾਹ ਕਰਾਂ
ਅਮਰੂਦ ਲਿਆ, ਅਮਰੂਦ ਚਾਹ ਨਾਲ ਵਿੱਚ ਡਬੋ ਡਬੋ ਕੇ।
ਤੇ ਚਾਹ ਦਾ ਰਿਐਕਸ਼ਨ ਨੋਟ ਕਰਦੇ ਆ ਆਪਾਂ, ਦੱਸ ਦੇਖਾਂਗੇ ਕੀ ਕਹਿਣਗੇ। ਪਹਿਲਾਂ ਮੇਰੀ ਵਾਰੀ ਐ, ਬੰਦਾ ਬਣਨਾ।
ਨਾ।
ਓਏ ਖੜ ਗੱਲ ਸੁਣ, ਅਮਰੂਦ ਲਿਆ ਵਿੱਚ ਡਬੋ ਡਬੋ ਕੇ, ਅਮਰੂਦ ਚਾਹ ਚ ਡਬੋ ਡਬੋ ਕੇ,
ਹੂੰ, ਵਧੀਆ ਗੁੜ ਵਾਲੀ ਚਾਹ ਸੋਹਣੀ ਆ ਚਾਹ।
ਗੁੜ ਵਾਲੀ, ਗੁੜ ਵਾਲੀ ਸੋਹਣੀ ਹੈ।
ਤੂੰ ਤਾਂ ਜੱਬੀ ਵੜਦਾ ਨਾ ਯਾਰ।
ਹੈ ਅਮਰੂਦ ਖਾਣੇ ਆ?
ਅਮਰੂਦ ਖਾ ਚਾਹ ਚ ਡਬੋ ਡਬੋ ਕੇ, ਦੇਖੀ ਸਵਾਦ ਲੱਗਦਾ।
ਹੂੰ, ਅਮਰੂਦ ਚੀਰ ਕੇ ਨੂਣ ਲਾ ਕੇ ਨਾਲ ਧਰ ਲਾ ਪਲੇਟ 'ਚ ਚਾਹ ਦੇ।
ਤੂੰ ਤਾਂ ਜੱਬ ਵੜਦਾ ਹੁਣ।
ਜਾ।
ਤੂੰ ਤਾਂ ਜੱਬ ਵੜਦਾ।
ਇੱਕ ਸਿੱਪ ਚਾਹ ਦੀ, ਇੱਕ ਅਮਰੂਦ ਦੀ ਖਾ ਲਈ।
ਜੱਟਾਂ ਦੇ ਤਾਂ ਚੱਲਦੇ ਨੇ ਬਾਈ ਇਹ ਕੁਛ ਵੀ।
ਹੂੰ, ਖਾ ਜਾਂਗੇ ਮਾਸੀ, ਕਿਨੇ ਕੁਛ ਨਹੀਂ ਛੱਡਦੇ।
ਚਾਹ ਦਾ ਕੌਲਾ ਫੜਾ ਦੇ ਕਰ ਨੂੰ ਜਾ ਕੇ, ਖੜਾ
ਹੋਰ।
ਆ ਗਿਆ।
ਗਾ ਬੁਕਲਾ ਤੇ ਮੈਂ ਚੱਪਲ ਮਾਰੂੰਗਾ।
ਉਹ ਬੈਠਾ ਚਾਹ, ਤੂੰ ਚਾਹ ਬਣਾ ਕੇ ਵਰਤਾਉਂਦੇ ਵੀ
ਬੈਠਾ ਮੈਂ
ਭਾਵੇਂ ਨਾ ਪਰੋਣਾ ਜੱਪ ਮਾਰੂ।
ਹੁੰਦੇ ਹੈਗੇ।
ਮੈਂ ਹੁਣ ਥੱਲੇ ਨੀਵਾਂ ਕਿਵੇਂ ਹੋਵਾਂ?
ਉਹ ਹੱਥ 'ਚ ਤਾਂ ਫੜਾ ਦੇ ਉਹਨੂੰ ਚਾਹ।
ਲਾ ਦੇ, ਤੈਨੂੰ ਬਾਈ ਦਿੱਤੀ ਸੀ ਨੇ।
ਚਾਹ ਤਾਂ ਦੇ, ਮੈਂ ਤੜਕੇ ਤੇਰੇ ਸਾਹਮਣੇ ਰੱਖੀ ਇਹਦੇ ਕੋਲੇ
ਹਾਂ, ਤੜਕੇ ਨੇ ਬਣਾਈ ਸੀ ਇਹਦੇ
ਤੜਕੇ ਵਾਲੀ ਇਹਦੀ ਵਾਰੀ ਸੀਗੀ।
ਮੂੰਹ ਨਾ ਲਾ।
ਲਾ ਦੀ।
ਐ ਨਾ ਸਰਸਾ ਕਰਦਾ ਕੀ ਆ?
ਲੈ ਚੱਕ, ਲਾ ਦੇ, ਲਾ ਦੇ ਤੱਤੀ ਤੱਤੀ।
ਹੈ।
ਕਰਦਾ ਕੀ ਭਾਵੇਂ ਸਰਸੇ ਦਾ।
ਇਹ ਗੱਗੂ ਕਹਿੰਦੇ ਰਿਟਾਇਰ ਹੋ ਗਿਆ ਯਾਰ। ਹੈਂ ਓਏ ਗੱਗੂ ਕਹਿੰਦੇ ਰਿਟਾਇਰ ਹੋ ਗਿਆ।
ਇਹਦੀ ਪੈਨਸ਼ਨ ਲੱਗ ਗਈ ਬਈ,
ਲਾਗੀ ਕਹਿੰਦੇ ਭਾਈ ਕਹਿੰਦੇ ਨੂੰ।
ਉਹ ਪੈਸੇ ਨਹੀਂ ਦਿੰਦੇ ਉਹ।
ਪੈਨਸ਼ਨ ਲੱਗ ਗਈ ਇਹਦੀ।
ਪੈਸੇ ਕਾਹਦੇ ਦੇਣੇ ਤੈਨੂੰ?
ਐ ਅਗਲੇ ਨੂੰ ਕੁਝ ਕੰਮ ਤਾਂ ਡੱਕਾ ਕਰਕੇ ਦੇ।
ਨਾ ਉਹ ਆ ਕੀ ਕਹਿੰਦਾ ਫੜਦਾ ਹੁਣ। ਉਹ ਰਾਜੂ ਕਹਿੰਦਾ, ਰਾਜੂ ਲਾ ਕੇ ਉੱਥੇ, ਰਾਜੂ ਕਹਿੰਦਾ ਪੈਸੇ ਨਹੀਂ ਦਿੰਦੇ, ਕਹਿੰਦਾ ਉਹ ਮੈਨੂੰ ਇੱਥੇ ਪੈਸੇ ਕਹਿੰਦਾ।
ਉਹ ਤੱਤੀ ਆ ਓਏ।
ਇਹਨਾਂ ਨੂੰ ਕੰਮ ਵਾਲੇ ਹੁੰਦੇ ਆ।
ਨਾ ਉਹ ਪੈਸੇ ਵੀ ਨਹੀਂ ਦਿੰਦੇ ਕਹਿੰਦਾ। ਕੋਈ ਨਹੀਂ, ਕੰਮ ਤਾਂ ਹੋਰ ਜਾਇਆ ਕਰਾਂਗੇ, ਕੰਮ ਤਾਂ ਹੋਰ ਵੀ ਆਇਆ ਕਰ।
ਹੈ ਕਿਵੇਂ?
ਆ ਸਹੀ ਗੱਲ ਆ।
ਆ ਜਮਾ ਕਰਾਇਆ ਉਹਦਾ ਸਮਾਨ ਜਾ।
ਇਹ ਇਹ ਤਾਂ ਨੱਪ ਲਿਆ।
ਕੀ ਆਖਣੇ
ਉਹਦੇ ਤਾਂ ਨਹੀਂ ਆ ਜਾਣਗੇ ਉਹਦਾ।
ਚਾਹ ਗੱਗੂ ਸਵਾਦ ਆ, ਬਾਕੀ ਗੁੜ ਵਾਲੀ ਚਾਹ ਇੱਕ ਨੰਬਰ ਆ ਯਾਰ।
ਨਹੀਂ ਲੱਗ ਗਈ।
ਹੈ।
ਤੂੰ ਜਾਣੇ ਨਹੀਂ ਸ਼ਾਇਦ ਅੱਗੇ ਕਦੋਂ ਲੈ ਇਹਨਾਂ ਸਮਾਨ।
ਕਮੇ ਜੀ ਕਰਦਾ ਇੱਕ ਦਿਨ ਪਿੰਡ ਜਾਇਆ ਵਾਂ,
ਚੱਲ ਗਏ,
ਪਿੰਡ ਜਾਇਆ ਵਾਂ।
ਚੱਲ ਆਏ ਕੱਲ ਨੂੰ ਚੱਲ।
ਹਾਂ, ਹੁਣ ਤਾਂ ਤੂੰ ਬੜਾ ਬਾਹਰ ਲਵੇ ਸਾਰੀ।
ਪੀ ਲਾਉਣਾ ਓਏ, ਕੌਲੇ ਨੇ ਫੜੀ ਬੈਠੇ ਆਗੇ।
ਨਹੀਂ ਅਗੇ ਪਿੰਡ ਜਾ ਬਾਹਰ ਦੇ ਸਾਰੀਆਂ।
ਚਲੋ ਚਲੋ ਕੰਮ ਕਰ,
ਮੈਂ ਚਾਹ ਮਾਰ ਉੱਤੇ
ਮਾਰ ਫਿਰ ਦੇਖੀ ਜਾਊਗੀ।
ਨਾ।
ਥਾਪੜਾ ਵੱਜਣਾ ਨਹੀਂ ਨਾ ਮੈਂ।
ਸਹੀ ਲੱਸਾ ਹੋਈ ਜਾਂਦਾ।
ਗੱਗੂ ਜਮੀ ਲਿੱਸਾ ਹੋ ਗਿਆ ਓਏ ਗੱਗੂ ਜਮੀ।
ਇੱਧਰ ਦੇਖ ਕੇ ਗੱਲ ਕਰ, ਉੱਧਰ ਕੀ ਦੇਖਦਾ?
ਕਾਤੀ ਕਰ।
ਮੈਂ ਚਾਹ ਮਾਰਨੀ ਉੱਤੇ ਕਰਦਾ ਪਿਆ ਗੂਠੇ ਜੇ।
ਗੱਗੂ ਦੇਖੀ ਕਿੰਨਾ ਗੋਰਾ ਉਹ, ਦੇਖੀ ਦੇਖੀ। ਫੇਰ ਫੇਰ ਲਵਲੀ ਲਾਉਂਦਾ ਹੁੰਦਾ, ਫੇਰ ਲਵਲੀ ਕੇਸ ਕਰੂੰਗਾ ਤਾਂ ਉਹਨਾਂ ਤੇ ਨਾ ਗੋਰਾ ਹੋਇਆ।
ਪੀ ਲੈ ਇਹਨੂੰ ਭਰਾਵਾ, ਠੰਡੀ ਹੁੰਦੀ। ਖੁਸ਼ ਵੀ ਹੁੰਦਾ ਓਏ ਵੀ ਗੋਰਾ ਹੋ ਗਿਆ ਮੈਂ।
ਯਾਰ ਤੇ ਕਾਲੀ ਠੀਕ ਆ।
ਇਹ ਕੀ ਆ ਓਏ? ਉਹ ਚੱਕੀ ਓਏ, ਉਹ ਚੱਕੀ ਓਏ, ਝਾੜੂ ਝਾੜੂ ਚੱਕੀ। ਉਹ ਉਹ ਨਾ ਓਏ, ਉਹ ਸੱਟ ਬਚ ਆ ਜਾ।
ਉਹ ਲੰਘਣਾ ਨਹੀਂ ਇੱਥੋਂ ਦੀ ਹੈ ਤਾਂ।
ਲੰਘ ਜੂਗਾ, ਲੰਘ ਜੂ ਬਾਦੂ ਥਾਂ।
ਨਹੀਂ ਲੰਘਦਾ। ਕਿਹੜਾ ਲੋ ਯਾਰ, ਲੰਘ ਗਿਆ ਲੰਘ ਗਿਆ ਲੰਘ ਗਿਆ ਮੰਨ ਗਿਆ।
ਨਹੀਂ ਲੱਗਦਾ।
ਨਾ ਨਾ ਵੜ ਜੂਗਾ।
ਚੱਲ ਚੱਲ, ਬਹੁਤ ਟੱਪ ਗਿਆ ਹੁਣ ਤਾਂ ਉੱਚਾ। ਆ ਕੀ ਮਾਰਿਆ ਓਏ?
ਹਾਂ।
ਢੋਲ ਵਾਲਾ ਪੁੱਠਾ ਹੀ ਜਾਂਦਾ ਪਾਣੀ।
ਓਏ ਚੱਲ
ਓਏ ਓ ਕੱਢੀ
ਆਏ ਉਧਰ ਦਾ ਕੰਮ ਨੂੰ, ਤੂੰ ਕਹਿੰਦਾ ਕੰਮ ਘੱਟ ਕਰਦਾ ਇਹ।
ਇਹਨੂੰ ਜਿਹੜੀ ਪਾਸੇ ਕਰਕੇ ਤੇ ਨਹੀਂ ਵੜਦਾ ਇਹ। ਉਹ ਸਮਝੂ ਸਮਝੂ ਸਾਈਡ ਤੇ ਸਮਝੂਗਾ। ਇੱਧਰ ਲਾ ਦੇ ਕੇ ਕਿੱਧਰ ਆ? ਇੱਥੇ
ਉਹ ਐਂ ਕਹਦੇ ਐ ਕੱਟਾ ਬੰਨਿਆ ਪਿਆ ਕੋਈ ਨਾ।
ਉਹ ਸਾਫ਼ ਕਰ ਉੱਤੇ ਉਹ। ਹਾਂ ਯਾਰ।
ਪੱਤੇ ਚੱਕ ਲਾ, ਉਹ ਉਹ ਪੱਲੀ ਲੈ ਜਾ, ਉਹ ਇਕੱਠਾ ਕਰ ਉਹਦੇ ਵਿੱਚ ਪੱਤੇ।
ਗੱਲੜਪ੍ਰੀਤ ਸਿੰਘ ਜੀ surtia ਵਾਲੇ ਆ ਗਿਆ। ਆਉਣਾ ਮੈਂ ਓਏ, ਡਾਕਟਰ ਆਇਆ।
ਬਾਦੇ ਕੇ ਸਾਡੇ ਗਵਾਂਢੀ। ਠੀਕ ਹੈ, ਠੀਕ। ਕੋਈ ਨਹੀਂ, ਮੈਂ ਦੇਖ ਦਿੰਦਾ ਭਾਈ, ਆ ਜਾ।
ਤੇ ਗਾਈ ਨੂੰ ਭਾਈ ਸਾਡੀ ਨੂੰ ਨਮੂਨੀਆ ਹੋਇਆ, ਬੁਖਾਰ ਸੀਗਾ ਤੇਜ਼, ਤਾਂ ਕਰਕੇ ਥੋੜ੍ਹਾ ਜਿਹਾ ਐਂ ਜੇ ਕਰਦੀ ਸੀ। ਆ ਜਾ ਕੁੜੇ, ਬਾਹਰ ਚੱਲ ਗਏ ਧੁੱਪੇ। ਬਾਗੇ ਡਾਕਟਰ ਤਾਂ ਹੁਣ ਨਾ ਡਰ, ਟੀਕੇ ਲਵਾਤੇ ਤੇ ਖੈਰ ਸੁੱਖ ਰਾਜੀ ਬਾਜੀ। ਉਰੇ ਆ, ਹਜੇ ਨੀਰੇ ਦਾ ਟਾਈਮ ਨਹੀਂ ਹੋਇਆ, ਇੱਥੇ ਆ। ਤੇ ਦਵਾਈ ਲਵਾਤੀ ਭਾਈ, ਖੜੀ ਰਹਿ ਹੁਣ ਧੁੱਪੇ, ਠੰਡ ਲੱਗੀ ਹੈਗੀ ਵਿਚਾਰੀ ਨੂੰ। ਤੁਸੀਂ ਉਹੀ ਡਰੀਆਂ ਖੜੀਆਂ ਕੁੜੇ। ਪਾਣੀ ਤਾਂ ਸਾਰਿਆਂ ਨੂੰ ਪਿਆ ਤਾ, ਇਹਨੂੰ ਨਿੱਘਾ ਪਾਣੀ ਪਿਆਵਾਂਗੇ ਦੁਬਾਰੇ ਮਾੜਾ ਜਿਹਾ ਗਾਂ ਨੂੰ। ਬਾਕੀ ਸਾਰਿਆਂ ਨੇ ਪੀ ਲਿਆ ਸੀ, ਇਹਨੂੰ ਪਿਆ ਹੀ ਦਿੰਦੇ ਥੋੜਾ ਜਿਹਾ। ਤੜਕੇ ਵੀ ਨਿੱਘਾ ਹੀ ਪਿਆ ਸੀ ਪਾਣੀ। ਗੱਚਕ ਛਕ ਲਓ ਗਾਇਜ਼, ਗੱਚਕ ਗਾਇਜ਼। ਹੂੰ ਟਰਾਲੀ ਦੇ ਤਵੀਆਂ ਧੋਤੀਆਂ ਮੇਰੀ ਗੈਰ ਹਾਜ਼ਰੀ ਚ। ਵਾਹਿਗੁਰੂ ਜੀ। ਟਰੈਕਟਰ ਦੀ ਵਾਰੀ ਹੈਗੀ, ਟਰੈਕਟਰ ਦੀ। ਬਾਤ ਓਏ ਚੰਗਾ ਬਾਗ ਜਾ, ਕਹਿੰਦੇ ਹੁਣ ਨਹੀਂ ਲੋੜ ਭਾਈ, ਪੀ ਲੂਗੀ।
ਬੋਲਿਆ ਬਤਾ।
ਬਹੁਤਾ ਕੋਸਾ ਆਇਆ, ਵਧੀਆ ਇਹ।
ਨਹੀਂ, ਕਬਾੜੀ ਹੋ ਕਰ।
ਬਾਹਲਾ ਨਹੀਂ ਪਾਉਂਦੇ, ਠਹਿਰ ਕੇ ਪਾ ਦਾਂਗੇ। ਸੰਗਲ ਢੀਲਾ ਕਰੋ ਜੀ, ਆ ਜਾਓ। ਪੁੱਛ ਪੁੱਛ ਪੁੱਛ, ਇੱਧਰ ਅੰਦਰ ਅੰਦਰ। ਤੇ ਵੇਲਾ ਬਾਈ ਪੂਰਾ ਇਸ ਵੇਲੇ ਛੇ ਵਜੇ ਦਾ ਹੋ ਗਿਆ। ਅੱਜ ਮਾੜੀਆਂ ਜਿਹੀਆਂ ਪਹਿਲਾਂ ਬੰਨਤੀਆਂ ਅੰਦਰ ਇਹ ਐ ਠਾਰੀ ਤੋਂ ਐ ਜੇ ਗਾਈਆਂ। ਬਹਿ ਜਾ, ਬਹਿ ਜਾ, ਬਹਿ ਜਾ। ਗਾਈਆਂ ਮਾੜਾ ਜਿਹਾ ਹੋਰ ਵੀ ਪਹਿਲਾਂ ਬੰਨਤੀਆਂ ਸੀਗੀਆਂ ਤੇ ਐਂ ਲੱਗਦਾ ਠੰਡ ਠੱਪਾ ਜਿਹਾ ਲੱਗਿਆ ਪਿਆ ਉਹਨੂੰ, ਫਿਰ ਤਾਂ ਕਰਕੇ ਵੀ ਮਾੜਾ ਜਿਹਾ ਹੁਣ ਪਹਿਲਾਂ ਬੰਨ੍ਹ ਦਿਆ ਕਰਾਂਗੇ। ਠਾਰੀ ਜੀ ਵਧੀ ਜਾਂਦੀ ਆ, ਅੱਠ ਨੌ ਡਿਗਰੀ ਦਾ ਤਾਪਮਾਨ ਭਾਈ ਹੁਣ ਹੁੰਦਾ ਗਾ। ਤੇ ਖੈਰ ਦਿਨ 'ਚ ਬਾਈ ਗੱਲਬਾਤ ਜਿੰਨੀ ਕੁ ਸੀਗੀ ਆਪਾਂ ਰਿਕਾਰਡ ਕਰ ਲਈ ਉਨੇ ਕੁ, ਤੇ ਬਾਹਲੀ ਇਹ ਬਸ ਰੋਜ਼ ਦਾ ਬਰਾ ਦਾ ਮਾੜਾ ਮੋਟਾ ਕੰਮ ਜਿਹਾ ਹੁੰਦਾ, ਉਹ ਐਂ ਕੀ ਲੱਗਦਾ ਕੀ ਦਿਖਾਈਏ, ਤੇ ਤਾਂ ਕਰਕੇ ਥੋੜ੍ਹਾ ਜਿਹਾ ਘੱਟ ਬਣਦਾ ਵਲੋਗ ਅੱਜ ਕੱਲ੍ਹ। ਤੇ ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜੇ ਜੁੜੇ ਹੋਏ ਹੋ, ਰੋਜ਼ ਵੀਡੀਓ ਨੂੰ ਦੇਖਦੇ ਹੋ, ਸਮਾਂ ਕੱਢ ਕੇ ਦੇਖਦੇ ਰਹੋ। ਤੇ ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ ਇੱਕ ਨਵੇਂ ਬਲੌਗ ਦੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ, ਸਤਿ ਸ੍ਰੀ ਅਕਾਲ ਬਾਈ ਜੀ।